ਉਹ ਬਚਾ ਲਓ ਯਾਰ, ਉਹ ਬਚਾ ਲਓ, ਗਲਤੀ ਹੋ ਗਈ। ਬਚਾ ਲਓ, ਗਲਤੀ ਹੋ ਗਈ, ਦੁਬਾਰਾ ਨਹੀਂ ਕਰਦਾ, ਬਚਾ ਲਓ, ਉਹ ਬਚਾ ਲਓ ਇੱਕ ਵਾਰੀ, ਦੁਬਾਰਾ ਨਹੀਂ ਕਰਦਾ।
ਜਲਦੀ ਜਲਦੀ।
ਉਹ ਬਚਾ ਲਓ ਯਾਰ ਤਾਈ, ਉਹ ਉਹ ਬਚਾ ਲਓ ਯਾਰ, ਉਹ ਬਚਾ ਲਓ, ਗਲਤੀ ਹੋ ਗਈ। ਬਚਾ ਲਓ, ਗਲਤੀ ਹੋ ਗਈ, ਦੁਬਾਰਾ ਨਹੀਂ ਕਰਦਾ, ਬਚਾ ਲਓ, ਉਹ ਬਚਾ ਲਓ ਇੱਕ ਵਾਰੀ, ਦੁਬਾਰਾ ਨਹੀਂ ਕਰਦਾ।
ਜਲਦੀ ਜਲਦੀ।
ਉਹ ਬਚਾ ਲਓ ਯਾਰ ਤਾਈ, ਉਹ ਉਹ ਬਚਾ ਲਓ ਯਾਰ, ਉਹ ਬਚਾ ਲਓ, ਗਲਤੀ ਹੋ ਗਈ। ਬਚਾ ਲਓ, ਗਲਤੀ ਹੋ ਗਈ, ਦੁਬਾਰਾ ਨਹੀਂ ਕਰਦਾ, ਬਚਾ ਲਓ, ਉਹ ਬਚਾ ਲਓ ਇੱਕ ਵਾਰੀ, ਦੁਬਾਰਾ ਨਹੀਂ ਕਰਦਾ।
ਜਲਦੀ ਜਲਦੀ।
ਉਹ ਬਚਾ ਲਓ ਯਾਰ ਤਾਈ, ਉਹ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਜਿਹੜਾ ਹੈਗਾ ਨਸ਼ਾ ਵਿਰੁੱਧ ਤੇ ਇੱਕ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਅਸੀਂ ਜੰਗੀ ਪੱਧਰ ਤੇ ਚਲਾ ਰਹੇ ਹਾਂ ਲੋਕਾਂ ਦੇ ਸਹਿਯੋਗ ਨਾਲ, ਉਸ ਦੇ ਵਿੱਚ ਗੈਂਗਸਟਰਾਂ ਦੇ ਜਿਹੜੇ ਅਸੀਂ ਗੈਂਗਸਟਰਾਂ ਦੇ ਵਾਰ ਦੇ ਵਿੱਚ ਇੱਕ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਅੱਜ। ਜਿਹੜਾ ਜਿਵੇਂ ਤੁਹਾਨੂੰ ਪਤਾ ਕਿ ਕੱਲ ਜਿਹੜਾ ਦਿਨ ਦਿਹਾੜੇ ਮਾਡਲ ਟਾਊਨ ਦੇ ਵਿੱਚ ਲੱਕੀ ਓਬਰਾਏ ਦਾ ਕਤਲ ਕੀਤਾ ਗਿਆ ਸੀਗਾ, ਉਹਦੇ ਵਿੱਚੋਂ ਇੱਕ ਸ਼ੂਟਰ ਜਿਹੜਾ ਇੱਕ ਉਹਨਾਂ ਦਾ ਅਕਿਊਜ਼ਡ ਹੈਗਾ, ਉਸ ਨੂੰ ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੇ after brief exchange of fire ਗ੍ਰਿਫਤਾਰ ਕੀਤਾ ਹੈਗਾ, ਜਿਸ ਦੀ ਪਹਿਚਾਣ ਸ਼ਮਿੰਦਰ ਸਿੰਘ ਦੇ ਵਜੋਂ ਹੋਈ ਹੈਗੀ ਹੈ। ਇੱਥੇ ਮੈਂ ਸ਼ਲਾਘਾ ਕਰਾਂਗਾ ਐਸਐਸਪੀ ਅੰਮ੍ਰਿਤਸਰ ਰੂਰਲ ਸ਼੍ਰੀ ਸੁਹੇਲ ਮੀਰ ਜੀ ਦੀ। ਜਦੋਂ ਹੀ ਉਹਨਾਂ ਨੂੰ ਇਹ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜਾ ਲੱਕੀ ਓਬਰਾਏ ਦੇ ਕਤਲ ਦੇ ਵਿੱਚ ਜਿਹੜਾ ਵਾਂਛਿਤ ਇੱਕ ਅਕਿਊਜ਼ਡ ਹੈਗਾ, ਉਸ ਦੀ ਕੋਈ ਹਰਕਤ ਘਰਿੰਡਾ ਥਾਣੇ ਦੇ ਵਿੱਚ ਖਾਸਾ ਦੇ ਏਰੀਆ ਦੇ ਵਿੱਚ ਆ ਰਹੀ ਹੈਗੀ ਹੈ, ਇਮੀਡੀਏਟਲੀ ਬਿਨਾਂ ਕਿਸੇ ਸਮੇਂ ਗਵਾਏ ਸੁਹੇਲ ਮੀਰ ਜੀ ਨੇ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ, ਯਾਦਵਿੰਦਰ ਡੀਐਸਪੀ ਅਟਾਰੀ ਅਤੇ ਐਸਐਚਓ ਅਮਨ ਦੀਆਂ ਪਾਰਟੀਆਂ ਦਾ ਗਠਨ ਕੀਤਾ ਅਤੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਅਤੇ ਐਂਬੁਸ਼ ਲਾਏ ਗਏ, ਜਿਸ ਦੇ ਵਿੱਚ ਸਾਨੂੰ ਕੋਲ ਇੱਕ ਭਰੋਸੇਯੋਗ ਜਿਹੜੀ ਸਾਡੀ ਇਤਲਾਹ ਸੀਗੀ, ਹਿਊਮਨ ਇੰਟੈਲੀਜੈਂਸ ਸੀਗੀ, ਟੈਕਨੀਕਲ ਇੰਟੈਲੀਜੈਂਸ ਵੀ ਸੀਗੀ। ਜਦੋਂ ਅਸੀਂ ਸ਼ਮਿੰਦਰ ਜਿਹੜੀ ਜਿਹਦੀ ਪਛਾਣ ਸ਼ਮਿੰਦਰ ਹੋਈ ਹੈ, ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ। ਇਸ ਜਗ੍ਹਾ ਤੇ ਆ ਜਿਹੜੀ ਤੁਸੀਂ ਦੇਖਿਆ ਇਹ ਸਾਰੀ ਵਾਹਗਾ ਨੂੰ ਜਿਹੜੀ ਸੜਕ ਜਾਂਦੀ ਹੈ, ਮੇਨ ਸੜਕ ਹੈ ਇਹ। ਇਹਦੇ ਵਿੱਚ ਜਦੋਂ ਇਸ ਨੇ ਇਸ ਨੂੰ ਆਪਣੇ ਆਪ ਨੂੰ ਘਿਰਿਆ ਪਾਇਆ ਹੈਗਾ ਤਾਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਗੱਲ ਤੇ ਇਹ ਮੋਟਰਸਾਈਕਲ ਤੋਂ ਡਿੱਗਿਆ ਤੇ ਇਸ ਨੇ ਪੁਲਿਸ ਦੀ ਪਾਰਟੀ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ। ਜਵਾਬੀ ਫਾਇਰਿੰਗ ਦੇ ਵਿੱਚ ਇਸ ਦੇ ਇੰਜਰੀ ਹੋਈ ਹੈ, ਗਨ ਸ਼ਾਟ ਇੰਜਰੀ ਹੋਈ ਹੈ ਤੇ ਇਸ ਨੂੰ ਕਾਬੂ ਕਰ ਦਿੱਤਾ ਗਿਆ ਹੈਗਾ, ਕਾਬੂ ਕਰ ਲਿੱਤਾ ਗਿਆ ਹੈਗਾ। ਹੁਣ ਤੱਕ ਜੋ ਅਸੀਂ ਮੌਕੇ ਦੇ ਐਫਐਸਐਲ ਟੀਮ ਨੇ ਆ ਕੇ ਆਪਣਾ ਸਾਰਾ ਮੌਕਾ ਮੁਲਾਹਜ਼ਾ ਕੀਤਾ, ਹਲੇ ਕਰ ਰਹੀ ਹੈਗੀ ਹੈ, ਉਹਦੇ ਵਿੱਚੋਂ ਇੱਕ 30 ਬੋਰ 30 ਕੈਲੀਬਰ ਬਰੇਟਾ ਮੇਡ ਇਨ ਇਟਲੀ ਦੀ ਜਿਹੜੀ ਇਸ ਤੋਂ ਪਿਸਟਲ ਬਰਾਮਦ ਹੋਈ ਹੈ। ਦੋ ਖੋਲ ਉੱਥੇ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਚਲਾਏ ਹੋਏ ਤੇ ਇੱਕ ਮੋਟਰਸਾਈਕਲ ਹੈਗਾ। ਬਾਕੀ ਜਿਹੜਾ ਹੈਗਾ ਅਸੀਂ ਇਸ ਤੋਂ ਇਹਨੂੰ ਹੁਣੀ ਅਸੀਂ ਹਸਪੀਟਲ ਇਹਨੂੰ ਸ਼ਿਫਟ ਕਰਾਂਗੇ ਤੇ ਫਿਰ ਅਸੀਂ ਜਿਹੜੀ ਇਹਦੀ ਫਿਰ ਗਹਿਨ ਪੁੱਛਗਿੱਛ ਹੋਏਗੀ, ਫਿਰ ਜਿਹੜੀ ਕੋਈ ਕੀ ਖੁਲਾਸੇ ਹੋਣਗੇ ਉਸ ਨਾਲ ਅਸੀਂ ਤੁਹਾਨੂੰ ਅਪਡੇਟ ਕਰਾਂਗੇ। ਪਰ ਇੱਥੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਲੱਕੀ ਓਬਰਾਏ ਦਾ ਜਿਹੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ, ਉਹਦੇ ਵਿੱਚੋਂ ਇੱਕ ਅਕਿਊਜ਼ਡ ਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਆਪਣੀ ਟੀਮ ਦੇ ਨਾਲ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ।
ਸਰ, ਇੱਥੇ ਪਹੁੰਚਿਆ ਸੀ, ਕੀ ਕਰਨਾ ਸੀ ਇੱਥੇ ਇੱਧਰ?
ਦੇਖੋ, ਜਿਹੜਾ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਇਹੀ ਗੱਲ ਪਤਾ ਲੱਗੀ ਸੀ, ਇੱਥੇ ਕੋਈ ਆਪਣਾ ਲੈ ਰਿਹਾ ਸੀ, ਇਹਦੀ ਮੂਵਮੈਂਟ ਸੀ। ਇਹ ਤਾਂ ਹੁਣ ਪੁੱਛਗਿੱਛ ਤੋਂ ਪਤਾ ਲੱਗੇਗਾ ਕਿ ਇੱਥੇ ਇਹਦੇ ਆਉਣ ਦਾ ਮਕਸਦ ਕੀ ਸੀ, ਕੋਈ ਹੋਰ ਵਾਰਦਾਤ ਕਰਨਾ ਚਾਹ ਰਿਹਾ ਸੀ ਜਾਂ ਇੱਥੇ ਕੋਈ ਇਹਦਾ ਹਾਈਡ ਆਊਟ ਸੀ ਜਿੱਥੇ ਉਹ ਆਉਣਾ ਹੈ। ਉਹ ਇੱਕ ਜਿਹੜਾ ਹੈਗਾ ਤਫਤੀਸ਼ ਦਾ ਵਿਸ਼ਾ ਹੈਗਾ। ਜਿਸ ਤਰ੍ਹਾਂ ਹੀ ਇਹ ਉਸ ਦੇ ਕਾਬਿਲ ਹੋਏਗਾ, ਅਸੀਂ ਤਫਤੀਸ਼ ਕਰਾਂਗੇ, ਉਸ ਹਿਸਾਬ ਨਾਲ ਤੁਹਾਨੂੰ ਅਪਡੇਟ ਕਰ ਦਿਆਵਾਂਗੇ। ਸ਼ਮਿੰਦਰ, ਇਹ ਮਾਡਲ ਟਾਊਨ ਦੇ ਨੇੜੇ ਇੱਕ ਪਿੰਡ ਮਿੱਠਾਪੁਰ ਪਿੰਡ ਹੈਗਾ, ਉੱਥੋਂ ਰਹਿਣ ਵਾਲਾ ਹੈਗਾ। ਇਹ ਲੱਕੀ ਓਬਰਾਏ ਨੂੰ 10-12 ਸਾਲਾਂ ਤੋਂ ਜਾਣਦਾ ਵੀ ਸੀਗਾ ਤੇ ਜੋ ਹਲੇ ਮੁੱਢਲੀ ਪਤਾ ਲੱਗੀ ਹੈ ਗੱਲ ਤੇ ਇਹਨਾਂ ਦੇ ਕਿਸੇ ਗੱਲ ਤੋਂ ਮਤਭੇਦ ਸੀ। ਜਿਹੜੇ ਇਹਨਾਂ ਦੇ ਬਾਹਰ ਬੈਠੇ ਜਿਹੜੇ ਇਹਨਾਂ ਦੇ ਹੈਂਡਲਰ ਨੇ, ਮੈਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਅਜਾਈਂ ਗਲੋਰੀਫਾਈ ਨਹੀਂ ਕਰਨਾ ਚਾਹੂੰਗਾ ਬਦਮਾਸ਼ਾਂ ਨੂੰ, ਪਰ ਅਸੀਂ ਜਿਨ੍ਹਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਵਾਰਦਾਤਾਂ ਕੀਤੀਆਂ, ਉਹਨਾਂ ਸਾਰਿਆਂ ਦੇ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜਾ ਇਹਦਾ ਦੂਸਰਾ ਸਾਥੀ ਹੈ, ਉਸ ਨੂੰ ਵੀ ਸਾਡੇ ਕੋਲੇ ਵਾਈਟਲ ਕਲੂਜ਼ ਹੈਗੇ ਆ ਉਹਦੇ ਬਾਰੇ ਵੀ, ਹਿਊਮਨ ਇੰਟੈਲੀਜੈਂਸ ਦਾ ਟੈਕਨੀਕਲ ਇੰਟੈਲੀਜੈਂਸ, ਉਸ ਨੂੰ ਵੀ ਅਸੀਂ ਛੇਤੀ ਗ੍ਰਿਫਤਾਰ ਕਰਾਂਗੇ।
ਪਹਿਲਾਂ ਰਿਕਾਰਡ ਵੀ ਹੈ ਸਰ?